ਸਭ ਤੋਂ ਪਹਿਲਾਂ ਤਾਂ ਮੈਨੂੰ ਖੁਸ਼ੀ ਹੈ ਕਿ ਅੱਜ ਪੰਜਾਬ ਦੇ ਅੰਦਰ ਪਹਿਲੀ ਢੇਰੀ ਰਾਜਪੁਰੇ ਦੇ ਅੰਦਰ ਥੋਲੀ ਗਈ ਹੈ ਹਰਵਿੰਦਰ ਸਿੰਘ ਕਿਸਾਨ ਜਿਨ੍ਹਾਂ ਦਾ ਪਿੰਡ ਪਾਪਲ ਹੈ ਉਹ ਪੰਜਾਬ ਦੇ ਪਹਿਲੇ ਕਿਸਾਨ ਹਰਵਿੰਦਰ ਸਿੰਘ ਬਣੇ ਨੇ ਜਿਨ੍ਹਾਂ ਦੀ ਅੱਜ ਢੇਰੀ ਇੱਥੇ ਥੋਲੀ ਗਈ ਹੈ ਸੋ ਮੇਰੇ ਵੱਲੋਂ ਹਰਵਿੰਦਰ ਸਿੰਘ ਨੂੰ ਮੁਬਾਰਕਾਂ ਔਰ ਸਮੁੱਚੇ ਪੰਜਾਬ ਦੇ ਕਿਸਾਨਾਂ ਨੂੰ ਅਸੀਂ ਪਹਿਲਾਂ ਹੀ ਜੀ ਆਇਆਂ ਕਹ ਚੁੱਕਿਆ ਪਹਿਲੀ ਢੇਰੀ ਤੋਂ ਪੰਜਾਬ ਦੀਆਂ ਮੰਡੀਆਂ ਚ ਕਣਕ ਦੀ ਖਰੀਦ ਦਾ ਐਲਾਨ ਕੀਤਾ ਹੋਇਆ ਸੋ ਉਹਦੇ ਲਈ ਜਿੰਨੇ ਵੀ ਲੋੜਿੰਦੇ ਕਾਜ਼ ਨੇ ਉਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦੇਸ਼ ਨੇ ਉਹਦੇ ਤਦ ਪੂਰੇ ਕੀਤੇ ਜਾ ਚੁੱਕੇ ਆ ਸੋ ਅ ਅੱਜ ਜੋ ਦੀ ਸ਼ੁਰੂਆਤ ਹੋਈ ਆ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਗਵਰਨਮੈਂਟ ਦੀ ਸੋ ਮੇਰੇ ਨਾਲ ਭੈਣ ਜੀ ਨੀਨਾ ਮਿੱਤਲ ਜੀ ਜਿਹੜੇ ਸਾਡੇ ਵਿਧਾਇਕ ਨੇ ਰਾਜਪੁਰੇ ਤੋਂ ਔਰ ਮੇਰੇ ਪੰਜਾਬ ਦੇ ਸੈਕਟਰੀ ਰਾਹੁਲ ਤਵਾੜੀ ਜੀ ਔਰ ਮੇਰੇ ਡਾਇਰੈਕਟਰ ਵਰਿੰਦਰ ਸ਼ਰਮਾ ਜੀ ਡੀਸੀ ਮੈਡਮ ਪਟਿਆਲਾ ਸੋ ਸਮਾਸ ਕਿਲੇ ਸਾਡੇ ਅਧਿਕਾਰੀ ਸਿਵਾਨ ਨੇ ਅੱਜ ਉਹਨਾਂ ਦੀ ਵਾਈ ਦੇ ਵਿੱਚ ਇੱਥੇ ਕੀਤੀ ਸ਼ੁਰੂਆਤ ਕੀਤੀ ਹੈ ਸੋ ਲਗਾਤਾਰ ਜਿਉਂ-ਜਿਉਂ ਸਮਾਂ ਦੇਣ ਵੀਤਣਿਆ ਤੇ ਜਿਹੜੀ ਵੀਟ ਦੀ ਪ੍ਰੋਕਿਊਰਮੈਂਟ ਦਾ ਸੀਜ਼ਨ ਆ ਉਹ ਪੀਕ ਤੇ ਜਾਣਾ ਸੋ ਅਸੀਂ ਸਾਰੇ ਬੰਦੋਬਸ ਪੰਜਾਬ ਦੀਆਂ ਮੰਡੀਆਂ ਚ ਕੀਤੇ ਆ ਸੋ ਮੈਂ ਕਹਿ ਸਕਦਾ ਕਿ 124 ਲੱਖ ਐਮਟੀ ਦਾ ਟਾਰਗੇਟ ਜਿਹੜਾ ਸਾਨੂੰ ਐਫਸੀਆਈ ਵੱਲੋਂ ਮਿਲਿਆ ਭਾਰਤ ਸਰਕਾਰ ਵੱਲੋਂ ਔਰ ਜਿਸ ਕਿਸਮ ਦੀ ਫੀਡਬੈਕ ਹੈ ਚੰਗੀ ਫਸਲ ਹੈ ਪੰਜਾਬ ਦੇ ਅੰਦਰ ਬੰਪਰ ਫਸਲ ਦੀ ਸੁਭਾਵਨਾ ਉਹਦੇ ਮੁਤਾਬਕ ਅਸੀਂ ਟਾਰਗੇਟ ਪੂਰਾ ਕਰਾਂਗੇ ਸੋ 28894 ਕਰੋੜ ਰੁਪਏ ਦੀ ਜਿਹੜੀ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਸਾਡੇ ਕੋਲ ਸੀਸੀ ਵਾਲਾ ਉਹ ਵੀ ਅਵੇਲੇਬਲ ਹੈ ਸਾਡੇ ਕੋਲ ਪਹੁੰਚ ਚੁੱਕੀ ਹੈ ਆਰਬੀ ਵੱਲੋਂ ਤੇ ਲਗਭਗ ਵਾਰਦਨ ਦਾ 100% 5 ਲੱਖ ਗੱਟੇ ਜਿਹੜੇ ਸਾਨੂੰ ਚਾਹੀਦੇ ਹੁੰਦੇ ਆ ਵੀਟ ਦੀ ਪ੍ਰੋਕੂਰਮੈਂਟ ਦੇ ਲਈ ਉਹ ਵੀ ਸਾਡੇ ਕੋਲ ਆਲਮੋਸਟ ਸਾਡੇ ਕੋਲ ਪਹੁੰਚ ਚੁੱਕੇ ਆ ਬਲਕਿ ਜਿੱਥੇ ਜਿੱਥੇ ਮੰਡੀਆਂ ਨੇ ਖਰੀਦ ਕੇਂਦਰ ਨੇ ਉਥੇ ਅਸੀਂ ਪੁੱਜਦੇ ਜਿਹੜੇ ਆ ਉਹ ਆਪਣਾ ਕਰ ਦਿੱਤੇ ਗਏ ਆ ਸੋ 1865 ਮੰਡੀਆਂ ਜਿਹੜੇ ਖਰੀਦ ਕੇਂਦਰ ਨੇ ਪੱਕੇ ਸਾਡੇ ਪੰਜਾਬ ਦੇ ਅੰਦਰ ਉਹਨਾਂ ਦੇ ਵਿੱਚ ਮਤਲਬ ਖਰੀਦ ਹੋਣੀ ਆ ਸੋ ਅੰਦਾਜ਼ਨ 8 ਲੱਖ ਦੇ ਕਰੀਬ ਕਿਸਾਨ ਜਿਹੜੇ ਆ ਉਹ ਪੰਜਾਬ ਦੇ ਵੱਖ-ਵੱਖ ਇਲਾਕਿਆਂ ਚੋਂ ਆਪਣੀ ਫਸਲ ਲੈ ਕੇ ਆਣਗੇ ਸੋ ਲੋੜ ਪੈਣ ਤੇ ਜੇ ਕਿਤੇ ਮਨਾਜ਼ਰ ਆਵੇ ਤਾਂ ਸਾਡੇ ਕੋਲ ਹਾਰ ਸਾਰਜੀ ਮੰਡੀਆਂ ਵੀ ਨੇ ਸੇਸੂ ਮੰਡੀਆਂ ਉਹ ਵੀ ਅਸੀਂ ਹਰ ਵਾਰ ਉਹ ਮਲਜ਼ੂਜ਼ ਕਰਦੇ ਆ ਸੋ 2425 ਰੁਪਏ ਜਿਹੜੇ ਐਮਐਸਪੀ ਆ ਉਹਦੇ ਉੱਤੇ ਕਿਸਾਨ ਦੀ ਫਸਲ ਕੀਤੀ ਜਾਊਗੀ ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਇਹ ਕਹਾਂਗਾ ਕਿ ਬਿਲਕੁਲ ਚੜ੍ਹਦੀ ਕਲਾ 'ਚ ਮੈਂ ਆਪਣੀ ਫਸਲ ਲੈ ਕੇ ਮੰਡੀ ਜਾਣ ਕੱਲਾ ਕੱਲਾ ਦਾਣਾ ਚੱਕਾਂਗੇ ਐਮਐਸਪੀ ਤੋਂ ਚੱਕਾਂਗੇ ਔਰ ਇਹਦੇ ਲਈ ਕੋਈ ਕਿਸੇ ਤਰ੍ਹਾਂ ਦਿੱਕਤ ਪੰਜਾਬ ਦੇ ਕਿਸਾਨ ਨੂੰ ਨਾ ਆਵੇ ਸਾਡੀ ਕੋਸ਼ਿਸ਼ ਹੋਏਗੀ ਕਿ ਮੰਡੀਆਂ ਦੇ ਅੰਦਰ ਪਾਣੀ ਦੀ ਚੰਗੀ ਵਿਵਸਥਾ ਹੋਵੇ ਬਾਕੀ ਜੰਨਾ ਵੀ ਸਾਡਾ ਡਿਪਾਰਟਮੈਂਟ ਦਾ ਸਰਕਾਰ ਦਾ ਮੈਕੈਨਿਜ਼ਮ ਹੈ ਉਹ ਸਾਰਾ ਆਪਣੇ ਆਪਣੇ ਥਾਈ ਡਿਪਲੋਏਟ ਕਰ ਦਿੱਤਾ ਗਿਆ ਸੋ ਮੇਰੇ ਵੱਲੋਂ ਫਿਰ ਦੁਬਾਰਾ ਦਾਜ ਹਰਵਿੰਦਰ ਸਿੰਘ ਨੂੰ ਮੁबारकਾ ਜਿਹਨਾਂ ਦੀ ਜਿਹੜੇ ਪਹਿਲੇ ਪੰਜਾਬ ਦੇ ਕਿਸਾਨ ਬਣੇ ਆ ਮਾਨ ਜੋਗ ਮੁੱਖ ਮੰਤਰੀ ਜੀ ਵੱਲੋਂ ਵੀ ਸੋ ਸੀਐਮ ਭਗਵੰਤ ਮਾਨ ਜੀ ਦਾ ਹਦੇਸ਼ ਆ ਕਿ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮੰਡੀ ਦੇ ਅੰਦਰ ਕੋਈ ਦਿੱਕਤ ਨਾ ਆਵੇ ਇਹਦੇ ਲਈ ਮਤਲਬ ਪੂਰੀ ਜੀ ਤੰਦਈ ਦੇ ਨਾਲ ਸਾਡੇ ਅਧਿਕਾਰੀ ਸਹਿਬਾਨ ਵੀ ਆਪਣੀ ਨਜ਼ਰ ਰੱਖੀ ਹੋਇਆ ਮੈਂ ਵੀ ਇਹਨਾਂ ਦਿਨਾਂ ਚ ਮੰਡੀਆਂ ਦੇ ਅੰਦਰ ਹੀ ਆ ਸੋ ਹਰ ਤਰ੍ਹਾਂ ਦੀ ਸਿੱਤੇ ਦੇ ਨਾਲ ਜਿਹੜਾ ਉਹ ਪ੍ਰਬੰਧ ਕੀਤਾ ਹੈ ਸੋ ਕਿਸਾਨ ਆਣ ਅਸੀਂ ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ ਤੱਲਾਕ ਤੱਲਾਕ ਦਾਣਾ ਪੰਜਾਬ ਦੀਆਂ ਮੰਡੀਆਂ ਚ ਚਾਹੇ ਕੋਈ ਜਿੱਲੀ ਨਵੀਂ ਅਫੀਸਾਂ ਨਾ ਕੰਦੀ ਆ ਉਹਦੇ ਵਿੱਚ ਉਹ ਕਿੰਨੇ ਕਿ ਨਵੀਂ ਆਪਾਂ ਕੋਈ ਇਸ਼ੂ ਆਣਾ ਨਹੀਂ ਮਤਲਬ ਖਾਸ ਕਰਕੇ ਕਣਕ ਦੇ ਅੰਦਰ ਐਸਾ ਕੋਈ ਇਸ਼ੂ ਨਹੀਂ ਆਏਗਾ ਸੋ ਜੰਤਨਦਰਭੋ ਅਸੀਂ ਮੈਂ ਇਸੇ ਕਹਿ ਰਹੇ ਆ ਕਿ ਕਿਸਾਨ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਮੱਢ ਵਿੱਚ ਨਹੀਂ ਆ ਦੇਣੀ ਸਰ ਕਣਕ ਦੇ ਰੱਖਣ ਵਾਲੇ ਥਾਂ ਬਗਰ ਦੀ ਸਾਰੀ ਇਂਤਜ਼ਾਮ ਹੋਵੇ ਜੀ ਬਿਲਕੁਲ ਸਪੇਸ ਦੇ ਪ੍ਰਬੰਧ ਕੀਤੇ ਆ ਔਰ ਬਸ ਮੈਂ ਕੁਦਰਤ ਦਾ ਅਸ਼ੀਰਵਾਦ ਰਹੇ ਮੌਸਮ ਦਾ ਸਾਡੇ ਉੱਤੇ ਔਰ ਹਰੇਕ ਫੈਕਲਟੀ ਜਿਹੜੀ ਇਸ ਗਵਰਨਮੈਂਟ ਨਾਲ ਜੁੜੀ ਆ ਉਹਦੇ ਲਈ ਸੀਜ਼ਨ ਬੈਟਰ ਹੋਵੇ ਸਾਡੀਆਂ ਦੁਆਵਾਂ ਵੀ ਨੇ